ਲੋ ਜੀ ਵੀਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਲੱਗੇ ਸੀਗੇ ਜ਼ਮੀਨ ਵਾਹੁਣ। ਇਹਦਾ ਗਿੱਲੀ ਵਾਹਵਾ ਵਾ, ਮੈਂ ਇਹਦਾ ਵੱਤ ਨਹੀਂ ਆਉਣੀ, ਨਾਲੇ ਤਾਂ ਆਪਣੇ ਸੁੱਕ ਜੂ, ਹਵਾ ਫਿਰ ਜੂ। ਇਹਦੀ ਮਸ਼ੀਨ ਨਾਲ ਬੀਜਣ ਦਾ ਇਰਾਦਾ, ਰੌਣੀ ਕੀਤੀ ਸੀ। ਆਹ ਜੀ ਗਿੱਲ ਜ਼ਿਆਦਾ ਜ਼ਿਆਦਾ ਖੇਤ 'ਚ। ਚਲੋ ਕੋਈ ਨਹੀਂ, ਹਵਾ ਲੱਗੂ, ਇੰਨੇ 'ਚ ਹਵਾ ਲੱਗ ਜਾਣੀ, ਟਰੈਕਟਰ ਤਾਂ ਚੱਲ ਪਿਆ ਵਧੀਆ। ਤੇ ਵਾਹੀਏ ਜ਼ਮੀਨ ਜਮੂਨ, ਫਿਰ ਕਰੀਏ ਕਣਕ ਬੀਜਣ ਦੀ ਤਿਆਰੀ। ਇਹ ਸਾਰੇ ਮਸ਼ੀਨ ਨਾਲ ਬੀਜਣੇ, ਦੇਖੋ ਬੀਜੀ ਜਾਊ। ਦੋ ਵਾਰ ਵਾਹਾਂਗੇ ਤਵੀਆਂ ਦੀ, ਵੱਢਦਾ ਡੰਡੇ ਡੁੰਡੇ ਸਮਾਰ ਕੇ ਲੱਗਦੇ ਹੁਣ ਵਾਹੁਣ, ਵਾਹ ਕੇ ਬੀਜੀਏ, ਫਿਰ ਕਰੀਏ ਤਿਆਰੀ। ਲੋਕਾਂ ਨੇ ਤਾਂ ਉਹ ਬੀਜ ਵੀ ਦਿੱਤੀਆਂ ਆਹ ਸੁਪਰ ਸੀਡਰ ਨਾਲ। ਮੇਰਾ ਇਰਾਦਾ ਹੈ ਕਿ ਮਸ਼ੀਨ ਨਾਲ ਬੀਜਣ ਦਾ, ਦੇਖਦੇ ਆਂ, ਮਸ਼ੀਨ ਨਾਲ ਬੀਜਦੇ ਆਂ ਐਤਕੀਂ। ਚਲੋ ਲੱਗਦੇ ਆਂ ਫਿਰ ਵਾਹੁਣ। ਲਓ ਜੀ, ਲੱਗ ਗਏ ਵਾਹੁਣ ਫਿਰ ਅੱਜ। ਗਿੱਲ ਬਾਹਲੀ ਜ਼ਿਆਦੇ ਆ। ਟਰੈਕਟਰ ਸਲਿੱਪ ਮਾਰਦਾ ਹੁੰਦਾ ਬਸ ਠੀਕ ਆ, ਤੁਰੀ ਜਾਂਦਾ ਟਰੈਕਟਰ ਵਧੀਆ। ਇੰਨੇ 'ਚ ਹਵਾ ਹੀ ਲੱਗ ਜੂ, ਸ਼ਾਮ ਤੱਕ ਹੋ ਜਾਣਾ ਇਹਦਾ। ਵਾਹ ਲਈਏ ਫਿਰ, ਮੈਂ ਕਿਹਾ ਕਰਦੇ ਤਿਆਰੀ ਕਣਕ ਦੀ, ਕਰ ਲਈਏ ਖੇਤ ਤਿਆਰ। ਲੋ ਵੀ ਮਿੱਤਰ, ਰੋਟੀ ਖਾ ਕੇ ਹਟੇ ਸੀਗੇ, ਲੱਗਦੇ ਆ ਵਾਹੁਣ। ਚਾਹ ਚੂਹ ਤਾਂ ਠਹਿਰ ਕੇ ਪੀਊਂ, ਚਾਹ ਘਰੋਂ ਆ ਗਈ। ਉਹ 2 ਕਿੱਲੇ ਵਾਹ ਤੇ ਉਹਦੇ, ਤੀਜੇ ਕਿੱਲੇ ਲਿਆਂਦਾ, ਇਹ ਬਾਹਲਾ ਗਿੱਲਾ ਵਾ, ਇੱਕ ਨੰਬਰ ਕਿੱਲੀ ਛੱਡ ਕੇ ਇਹਨੂੰ ਵਾਹ ਕੇ ਫਿਰ ਇਹਨੂੰ ਵਾਹੁਣੇ ਆ। ਆਹ ਦੇ, ਇਹਨੂੰ ਵੀ ਫੋਲੀਏ। ਆਹ ਦੋਨਾਂ ਨੂੰ ਫੋਲ ਦਈਏ ਨਾ ਆਪਾਂ, ਹਵਾ ਫਿਰ ਜੂ। ਚੱਲ ਮੇਰੇ ਭਾਈ, ਇਹ ਹਲ ਫੇਰਨਾ ਮੈਂ ਇਹ 'ਚ ਦੂਜਾ, ਤੇ ਪਾਣੀ ਘੱਟ ਪੀਂਦਾ ਖੇਤ। ਚੰਗਾ, ਚੇਤੇ ਰੱਖੀਂ, ਹਲ ਫੇਰ ਕੇ ਕਰੀਏ ਖੇਤ ਤਿਆਰ, ਫਿਰ ਬੀਜਣ ਲੱਗੀਏ, ਬੀ ਬੂ ਲੈ ਕੇ ਚੱਕ ਕੇ। ਲੋ ਜੀ, ਲੱਗ ਗਏ ਵਾਹੁਣ। ਰੋਟੀ ਰਾਟੀ ਖਾ ਲਈ, ਹੁਣ ਵਾਹ ਦਈਏ ਫਟਾਫਟ। ਇੱਧਰ ਤਾਂ ਵਾਹ ਦੇ ਦੋ ਕਿੱਲੇ। ਵਾਹ ਕੇ ਕੰਮ ਨਿਬੇੜੀਏ ਫਿਰ। ਆਹ ਗਿੱਲਾ ਵਾ, ਨਾਲੇ ਰੌਣੀ ਵੱਤ ਆ ਜੂ ਜਲਦੀ, ਨਹੀਂ ਕਣਕ ਲੇਟ ਹੋਈ ਜਾਂਦੀ ਆ। ਆ ਵਿੱਚ ਵਿੱਚ ਹੈਗਾ ਗਿੱਲਾ ਵਾਹਵਾ, ਆ ਦੇ। ਆ ਦੇ। ਓਏ, ਇਹ ਫੋਲੇ ਤੋਂ ਕੰਮ ਲੋਟ ਆ ਜੂ। ਫੋਲਦੇ ਆ ਫਟਾਫਟ। ਧੁੱਪ ਲੱਗ ਜੂ, ਸ਼ਾਮ ਤੱਕ ਫੇਰ ਦੋਰ ਪਾ ਦਾਂਗੇ। ਲੋ ਬਈ ਮਿੱਤਰੋ, ਖਿੱਚੀ ਜਾਂਦਾ ਕੰਮ ਫਿਰ। ਕਰੀ ਜਾਂਦੇ ਕਣਕ ਦੇ ਉੱਪਰ ਵਾਹਿਆ, ਹੇਠਾਂ ਚ ਆ ਗਏ। ਆ 5 ਕਿੱਲੇ ਆ, 2-3 ਕਿੱਲੇ ਹੇਠ ਦੇ ਵਾਹੇ, ਫਿਰ ਉੱਧਰ ਪਰਲੇ ਪਾਸੇ ਵਾਹਾਂਗੇ ਇੱਧਰ। ਖਿੱਚੀ ਜਾਂਦੇ ਕੰਮ ਜ਼ੋਰਾਂ ਤੇ। ਕਰੀਏ ਤਿਆਰੀ ਕਣਕ ਬੀਜਣ ਦੀ ਫਿਰ ਫਟਾਫਟ।
ਆਹ ਉੱਪਰਲੇ 3 ਕਿੱਲੇ ਵਾਹ ਤੇ ਹੇਠਾਂ ਬਾਈ, ਸ਼ਾਮ ਨੂੰ ਫਿਰ ਉਹਦੀ ਦੋਹਰ ਪਾਵਾਂਗੇ। ਚਲੋ ਆਹ ਵਾਹ ਵੂਹ ਦੇ ਜਾਂ ਸ਼ਾਮ ਹੋ ਜਾਣੀ ਵਾਹੁੰਦਿਆਂ ਨੂੰ, ਉਹਦੀ ਦੋਹਰ ਪਾ ਦਾਂਗੇ। ਕੱਲ੍ਹ ਨੂੰ ਇਹਦੀ ਪਾਵਾਂਗੇ। ਚੱਲ ਮੇਰੇ ਭਾਈ, ਚੱਲ ਬੱਤ ਆਜੂ ਖੇਤ। ਲਓ ਵੀ ਮਿੱਤਰੋ, ਫਿਰ ਚਾਹ ਚੂਹ ਪੀਏ ਹੁਣ। ਉਤਰਿਆ ਈ। ਟਾਈਮ ਵੀ ਬਹੁਤ ਹੋ ਗਿਆ ਹੁਣ, ਕੀ ਹੋ ਗਿਆ? ਇੱਕ ਮਿੰਟ, 11:30 ਹੋ ਗਏ। ਚਾਹ ਚੂਹ ਪੀ ਕੇ ਫੇਰ ਲਾਉਣੇ ਝੋਟੇ ਨੂੰ, ਲੱਗਦੇ ਆ ਵਾਹੁਣ। ਚਾਹ ਚੂਹ ਪੀ ਲਈਏ ਹੁਣ। ਕਿਆ ਵਜੇ? 9। ਚਾਹ ਚੂਹ ਪੀ ਕੇ ਫੇਰ ਵਾਹੁੰਦੇ ਆ। ਗਿੱਲ ਤਾਂ ਠੀਕ ਆ, ਲੋਟ ਇੰਨੀ ਹੈ ਨਹੀਂ, ਬੱਤ ਆ ਜੀ। ਦੋਹਰ ਮਾਰੀ ਦਾ ਟੰਡਾ ਲੱਭਣਾ ਹੀ ਨਹੀਂ ਹੈਗਾ ਮਾੜਾ ਮੋਟਾ ਪਰਾਲ। ਮਸ਼ੀਨ ਨਾਲ ਵਧੀਆ ਬੀਜੀ ਜਾਊ ਐਤਕੀਂ, ਸਾਰੇ ਮਸ਼ੀਨ ਨਾਲ ਹੀ ਬੀਜਣੀ ਆ। ਲਓ ਵੀ ਮਿੱਤਰੋ, ਪੀ ਲਈ ਚਾਹ ਚੂਹ, ਲੱਗੇ ਸ਼ੁਰੂ ਕਰੀਏ ਫਿਰ। ਟਾਈਮ ਹੈ ਨਹੀਂ ਖੜਨ ਦਾ, ਧੁੱਪ ਜਾਂਦੀ ਆ। ਜਿੰਨਾ ਫੁੱਲਿਆ ਜਾਊ ਉਨੀ ਜਲਦੀ ਧੁੱਪ ਲੱਗ ਜੂ ਇਹਨੂੰ, ਉਨੀ ਜਲਦੀ ਧੁੱਪ ਲੱਗ ਜੂ ਫਿਰ। ਹਾਂ, ਜੇ ਧੁੱਪ ਚਲੀ ਗਈ ਮੁੜ ਕੇ ਔਖਾ ਹੋ ਜਾਂਦਾ ਕੰਮ। ਖਿੱਚਦੀ ਆ ਫਟਾਫਟ। ਉਹ ਲਾਈਟਾਂ ਸਾਰੀਆਂ ਲਹਿ ਗਈਆਂ ਨਾਲੋਂ, ਜੋੜਨੀਆਂ ਪੈਣੀਆਂ ਵਾ। ਆਹ ਦੇ ਲਮਕਣ ਲੱਗ ਗਈਆਂ ਨੀਚੇ ਲਾਈਟਾਂ, ਆਹ ਦੇ। ਕੋਈ ਨਹੀਂ, ਜੋੜਦੇ ਇਹਨੂੰ ਹੁਣ, ਕਿਹੜਾ ਟੰਡੇ ਆ ਵਿੱਚ, ਕਰਦੇ ਇਹਨੂੰ। ਚਲੋ ਕਰੀਏ ਸਟਾਰਟ ਫਿਰ, ਲੱਗੇ ਵਾਹੁਣ, ਬਾਅਦ ਚੋਂ ਠਹਿਰ ਕੇ ਵੀਡੀਓ ਬਣਾਵਾਂਗੇ ਹੁਣ। ਹੁਣ ਦੋਹਰ ਮਾਰੀ ਜਾਂਦੇ ਆ ਮਿੱਤਰੋ, ਖੇਤ ਬਹੁਤ ਵਧੀਆ ਬਣ ਗਿਆ ਦੇਖੋ। ਬੀਜੀ ਆ ਹੁਣ ਤਾਂ ਮਸ਼ੀਨ ਨਾਲ, ਇਹ ਅੱਗੇ ਡਰੈਲ ਨਾਲ ਬੀਜਦੇ, ਉਹਦੇ ਨਾਲ ਬੀਜਣੀ ਆ ਦੀ ਕਣਕ। ਖੇਤ ਤਾਂ ਵਧੀਆ ਬਣ ਗਿਆ ਦੋਹਰ ਮਾਰੇ ਤੋਂ। ਪਰ ਕੱਲ੍ਹ ਨੂੰ ਹਲ ਮਾਰ ਕੇ ਸੁਹਾਗਾ ਦੇਖਦੇ ਆ, ਪਰਸੋਂ ਨੂੰ ਮਾਰਾਂ, ਕੱਲ੍ਹ ਨੂੰ ਨਹੀਂ ਮਾਰਨਾ। ਬੜੀ ਹਵਾ ਲੱਗ ਲੈਣ ਦੇ, ਨਹੀਂ ਜੰਮੂਗੀ। ਗਿੱਲੀ ਜ਼ਿਆਦਾ ਮਿੱਟੀ ਆ ਨਾ, ਜੰਮ ਜਾਣੀ ਨਹੀਂ। ਇਹਦਾ ਕਣਕ ਬੀਜੀ ਜਾਂਦੇ ਆ ਉਹ। ਲਓ ਜੀ ਮਿੱਤਰੋ, ਕਰਤੇ 7 ਕਿੱਲੇ ਤਿਆਰ ਕਰਤੇ। ਆਹ ਹਲ ਮਾਰ ਕੇ ਪਰਸੋਂ ਬੀਜ ਨਹੀਂ ਲੱਗੇਗੇ। ਦੋ ਦਿਨ ਵੀਡੀਓ ਵੀ ਨਹੀਂ ਬਣੀ ਹੈਗੀ ਚੱਜ ਨਾਲ, ਤਾਂ ਹੀ ਮੈਂ ਬਲੌਗ ਪਾਇਆ ਨਹੀਂ ਹੈਗਾ ਕੋਈ। ਚੱਲ ਹੁਣ ਪਾ ਦਾਂਗੇ। ਆਹ ਰਹਿ ਗਿਆ ਇਹ ਗਿੱਲਾ, ਇਹ ਪਰਾਲੀ ਆ। ਉਹ ਅੱਗ ਲਾਈ ਜਾਂਦਾ ਉਧਰੋਂ, ਵਾਹੁਣ ਲੱਗਦੇ ਆ ਇਹ ਤੋਂ ਬਾਅਦ ਚੋਂ। ਹਾਂ, ਆਹ ਤਾਂ ਬਹਿ ਗਏ, ਬਸ ਦੋਹਰ ਵੱਜ ਗਈ ਇਹਦੀ।